Jai peera di ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਖਾਸ ਸੁਨੇਹਾ ਲੈ ਕੇ ਆਏ ਹਾਂ ਜੋ ਕਿ ਬਹੁਤ ਹੀ ਜ਼ਰੂਰੀ ਹੈ ਆਪ ਸਭ ਲਈ। ਸੋ ਜਿਹੜੇ ਵੀ ਪੀਰੋ ਮੁਰਸ਼ਿਦ ਦੇ ਨਾਲ ਜੁੜੇ ਹੋਏ ਆ, ਪੀਰਾਂ ਦੀ ਸੇਵਾ ਕਰਦੇ ਆ, ਉਹ ਕੱਲ੍ਹ ਦੇ ਦਿਨ ਇਹ ਕਰਮ ਜ਼ਰੂਰ ਕਰ ਲਵੋ, ਕਿਉਂਕਿ ਆ ਲਾਸਟ ਮਹੀਨਾ ਚੱਲ ਰਿਹਾ ਆ ਤੇ ਨਵਾਂ ਸਾਲ ਚੜ੍ਹਨ ਵਾਲਾ ਹੈ। ਸੋ ਜੋ ਇਸ ਸਾਲ ਦੇ ਵਿੱਚ ਬੀਤ ਗਿਆ ਹੈ, ਜੋ ਚੰਗਾ ਹੋਇਆ ਹੈ, ਜੋ ਮਾੜਾ ਹੋਇਆ ਆ, ਉਹ ਸਭ ਲਈ ਇੱਕ ਥਾਂ ਬੈਠ ਕੇ ਫਰਿਆਦ, ਇੱਕ ਪਰਿਵਾਰ ਇਕਜੁੱਟ ਹੋ ਕੇ ਜੇਕਰ ਫਰਿਆਦ ਬੇਨਤੀ ਕਰਦਾ ਹੈ, ਇੱਕ ਕਰਮ ਕਰਦਾ ਹੈ, ਤਾਂ ਮਾਲਕ ਆਉਣ ਵਾਲੇ ਸਮੇਂ ਵਿੱਚ ਖੁਸ਼ੀਆਂ ਲੈ ਕੇ ਆਵੇਗਾ। ਸੋ ਜਦੋਂ ਸਾਰਾ ਪਰਿਵਾਰ ਮਿਲ ਕੇ ਅਰਦਾਸ ਬੇਨਤੀ ਕਰਦਾ ਹੈ, ਸੇਵਾ ਸਿਮਰਨ ਕਰਦਾ ਹੈ, ਜੋ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਭੁੱਲਾਂ ਹੋ ਜਾਂਦੀਆਂ, ਉਹਦੀ ਮਾਫੀ ਮੰਗਦਾ ਹੈ ਤਾਂ ਪਰਮਾਤਮਾ ਮਾਫ ਕਰ ਦਿੰਦਾ ਹੈ, ਕਿਉਂਕਿ ਮਾਪਾ ਹਮੇਸ਼ਾ ਹੀ ਆਪਣੇ ਬੱਚਿਆਂ ਦੀ ਗਲਤੀ ਨੂੰ ਮਾਫ ਕਰਦਾ ਹੈ। ਸੋ ਇਸ ਕਰਕੇ ਆਪਾਂ ਉਹਨਾਂ ਦੇ ਬੱਚੇ ਹਾਂ, ਕੋਸ਼ਿਸ਼ ਕਰਨੀ ਕਿ ਇਸ ਸਾਲ ਦੇ ਵਿੱਚ ਜੋ ਜੋ ਜਾਣੇ ਅਣਜਾਣੇ ਦੇ ਵਿੱਚ ਗਲਤੀ ਭੁੱਲ ਹੋਈ ਹੈ, ਉਹਦੀ ਮਾਫੀ ਮੰਗਣੀ ਹੈ। ਸੋ ਕਰਮ ਕੀ ਹੈ, ਆਪਾਂ ਅੱਜ ਦੀ ਵੀਡੀਓ ਵਿੱਚ ਦੱਸਾਂਗੇ ਜੀ।
ਸੋ ਜੇਕਰ ਕੋਈ ਸਾਡੇ ਚੈਨਲ ਤੇ
ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ। ਸੋ ਕੱਲ੍ਹ ਦੀ ਵੀਡੀਓ ਵਿੱਚ, ਯਾਨੀ ਕਿ ਅੱਜ ਦੀ ਵੀਡੀਓ ਵਿੱਚ ਤੁਸੀਂ ਜ਼ਿਆਦਾ ਤੱਕ ਕਮੈਂਟਾਂ ਵਿੱਚ ਜੈ ਗੌਸ ਪਾਕ ਸਰਕਾਰ ਹੀ ਲਿਖਣਾ ਹੈ। ਸੋ ਸਾਨੂੰ ਵੀ ਵਧੀਆ ਲੱਗੇਗਾ ਕਿ ਤੁਸੀਂ ਵੀਡੀਓ ਨੂੰ ਪੂਰੀ ਸੁਣਦੇ ਹੋ, ਸਮਝਦੇ ਹੋ। ਸੋ ਇਸ ਵੀਡੀਓ ਵਿੱਚ ਆਪਾਂ ਜੋ ਕਰਮ ਦੱਸਣਾ ਹੈ ਉਹ ਹੈ ਕਿ ਕੱਲ੍ਹ 11ਵੀਂ ਹੈ। ਸੋ ਜਿੰਨੇ ਵੀ ਪੀਰੋ ਮੁਰਸ਼ਿਦ ਦੀ ਸੇਵਾ ਕਰਨ ਵਾਲੀਆਂ ਰੂਹਾਂ ਆ, ਸਾਰੀਆਂ ਨੂੰ ਇਹ ਰਿਕੁਐਸਟ ਹੈਗੀ ਆਪਾਂ ਕੱਲ੍ਹ ਦਿਨ 11ਵੀਂ ਜ਼ਰੂਰ ਮਨਾਉਣੀ ਆ, ਕਿਉਂਕਿ ਇਹ ਲਾਸਟ ਮਹੀਨਾ ਹੈ। ਸੋ ਇਹਦੇ ਵਿੱਚ ਅਰਦਾਸ ਬੇਨਤੀ ਕਰਨੀ ਆ ਕਿ ਜੋ ਜਾਣੇ ਅਣਜਾਣੇ ਵਿੱਚ ਪਰਮਾਤਮਾ ਸਾਡੇ ਤੋਂ ਭੁੱਲਾਂ ਹੋਈਆਂ ਆ, ਉਹਦੀ ਮਾਫੀ ਦਿਓ। ਸੋ ਅੱਗੇ ਤੋਂ ਮੱਤ ਬਖਸ਼ੋ ਕਿ ਅਸੀਂ ਕਦੇ ਗਲਤ ਸੰਗਤ ਨਾ ਕਰੀਏ, ਚੰਗਿਆਂ ਦਾ ਸੰਗ ਕਰੀਏ। ਤਾਂ ਮੇਰਾ ਭਰਿਆ ਹੱਥ ਸਾਡੇ ਸਿਰ ਉੱਪਰ ਰੱਖਣਾ। ਸੋ ਜਦੋਂ ਆਪਾਂ ਅਰਦਾਸ ਬੇਨਤੀ ਆਪਣੇ ਮੁਰਸ਼ਿਦ ਅੱਗੇ, ਆਪਾਂ ਆਪਣੇ ਮਾਪੇ ਅੱਗੇ ਬੈਠ ਕੇ ਗੱਲਬਾਤ ਕਰਦੇ ਹਾਂ ਤਾਂ ਮਾਪਾ ਵੀ ਸੁਣਦਾ ਹੈ। ਸੋ ਉਹਨਾਂ ਨੂੰ ਆਪਾਂ ਕਦੇ ਦਿੰਦਿਆਂ ਨਹੀਂ ਦੇਖਿਆ, ਪਰ ਝੋਲੀਆਂ ਭਰੀਆਂ ਹਰ ਇੱਕ ਨੇ ਦੇਖੀਆਂ ਆ। ਸੋ ਜਦੋਂ ਵੀ ਕੋਈ ਕੰਮ ਬਣਦਾ ਹੈ ਤਾਂ ਉਹਨਾਂ ਦਾ ਧੰਨਵਾਦ ਜ਼ਰੂਰ ਕਰਿਆ ਕਰੋ ਕਿ ਪਰਮਾਤਮਾ ਬਹੁਤ ਕੁਛ ਦਿੱਤਾ, ਬਾਕੀ ਦੋ ਟਾਈਮ ਦੀ ਰੋਟੀ ਜਿਨ੍ਹਾਂ ਨੂੰ ਮਿਲਦੀ ਹੈ, ਨਸੀਬ ਹੁੰਦੀ ਹੈ, ਸੋ ਸ਼ੁਕਰਾਨਾ ਮਾਲਕ ਦਾ ਜ਼ਰੂਰ ਕਰੋ। ਬਾਕੀ ਰਹੀ ਗੱਲ ਟੈਨਸ਼ਨਾਂ ਦੀ, ਤਾਂ ਘਰ ਵਿੱਚ ਟੈਨਸ਼ਨਾਂ ਜਿਹੜੀਆਂ ਉਹ ਸਦਾ ਇੱਦਾਂ ਹੀ ਚੱਲਦੀਆਂ ਰਹਿੰਦੀਆਂ। ਹਰ ਇੱਕ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੀ ਰਹਿੰਦੀ ਆ। ਸੋ ਕਦੇ ਵੀ ਟੈਨਸ਼ਨ ਨਹੀਂ ਲੈਣੀ। ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਪਰਮਾਤਮਾ ਦਿੰਦਾ ਹੈ, ਉਹਨਾਂ ਨੂੰ ਸ਼ੁਕਰੀਆ ਅਦਾ, ਧੰਨਵਾਦ ਪਰਮਾਤਮਾ ਦਾ ਕਰਨਾ ਚਾਹੀਦਾ। ਇਹਦੇ ਨਾਲ ਕੀ ਹੁੰਦਾ ਹੈ, ਉਹ ਪਰਮਾਤਮਾ ਦੇਖਦਾ ਵੀ ਹੈ ਤੇ ਸੁਣਦਾ ਵੀ ਹੈ, ਸਮਝਦਾ ਵੀ ਹੈ। ਤੇ ਜੋ ਆਪਾਂ ਸ਼ੁਕਰਾਨਾ ਕਰਦੇ ਹਾਂ, ਉਹਦਾ ਕੀ ਮਿਲਦਾ ਹੈ ਆਪਾਂ ਨੂੰ? ਬਰਕਤ। ਸੋ ਜਿੱਦਾਂ ਜਿੱਦਾਂ ਆਪਾਂ ਧੰਨਵਾਦ ਸ਼ੁਕਰਾਨਾ ਮਾਲਕ ਦਾ ਕਰਦੇ ਜਾਵਾਂਗੇ, ਛੋਟੀ ਛੋਟੀ ਗੱਲ ਨੂੰ ਸੀਰੀਅਸ ਹੋ ਕੇ ਸੋਚਦੇ ਹਾਂ, ਸਮਝਦੇ ਹਾਂ, ਤਾਂ ਅਸੀਂ ਫਿਰ ਮੁਰਸ਼ਿਦ ਦਾ ਧੰਨਵਾਦ ਕਰਦੇ ਹਾਂ ਕਿ ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ, ਤਾਂ ਫਿਰ ਮਾਲਕ ਹੋਰ ਵੀ ਜ਼ਿਆਦਾ ਬਰਕਤਾਂ ਪਾਉਂਦਾ ਹੈ, ਕੰਮਕਾਰ ਵਿੱਚ ਤਰੱਕੀ ਆਪਾਂ ਕਰ ਪਾਉਂਦੇ ਹਾਂ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਕੱਲ੍ਹ ਨੂੰ ਆਪਾਂ ਕਰਮ ਕੀ ਕਰਨਾ ਹੈ। ਕੱਲ੍ਹ ਨੂੰ ਕਈ ਰੂਹਾਂ ਜਾਣਦੀਆਂ ਹੋਣਗੀਆਂ ਕਿ ਕੱਲ੍ਹ ਦਿਨ ਸ਼ਨੀਵਾਰ ਹੈ ਤੇ ਕੱਲ੍ਹ ਦੇ ਦਿਨ 11ਵੀਂ ਹੈ 23 ਤਰੀਕ ਦੀ। ਸੋ ਜਿਹੜੀਆਂ ਵੀ ਰੂਹਾਂ ਪੀਰਾਂ ਦੀ ਸੇਵਾ ਕਰਦੀਆਂ, ਸਰਕਾਰ ਗੌਸ ਪਾਕ ਜੀ ਦੀ ਸੇਵਾ ਕਰਦੀਆਂ, ਚਿਰਾਗ ਰੋਸ਼ਨ ਕਰਦੀਆਂ, ਸੋ ਕੱਲ੍ਹ ਨੂੰ 11ਵੀਂ ਸ਼ਰੀਫ ਦਾ ਖਤਮ ਜ਼ਰੂਰ ਦਵਾਓ, 11ਵੀਂ ਦਾ ਦਿਨ ਮਨਾਓ। ਸੋ ਜਿਹੜੇ ਵੀ 11ਵੀਂ ਮਨਾਉਂਦੇ ਆ, 11ਵੀਂ ਦਿੰਦੇ ਆ, ਸੋ ਉਹਨਾਂ ਦੀ ਜ਼ਿੰਦਗੀ ਵਿੱਚ ਪਰਮਾਤਮਾ ਦੁੱਖਾਂ ਨੂੰ ਦੂਰ ਰੱਖਦਾ ਹੈ, ਆਪਣਾ ਮਿਹਰਾਂ ਭਰਿਆ ਹੱਥ ਰੱਖਦਾ ਹੈ। ਸਰਕਾਰ ਗੌਸ ਪਾਕ ਜੀ ਡੁੱਬੀਆਂ ਬੇੜੀਆਂ ਨੂੰ ਤਾਰਨ ਵਾਲੇ ਪੀਰ ਹੋਏ ਆ ਤੇ ਮੋਇਆਂ ਵਿੱਚ ਜਾਨਾਂ ਪਾਉਣ ਵਾਲਾ ਫੱਕਰ ਹੈ। ਸੋ ਇਸ ਕਰਕੇ ਜਿਹੜੇ 11ਵੀਂ ਵਾਲੀ ਸਰਕਾਰ ਦੀ ਸੇਵਾ ਕਰਦੇ ਆ, ਉਹ ਕਦੇ ਨਹੀਂ ਡੁੱਬਦੇ, ਹਮੇਸ਼ਾ ਤਰਦੇ ਹੀ ਤਰਦੇ ਦੇਖੇ ਆ, ਕਿਉਂਕਿ ਉਹ ਮਾਲਕ ਹਮੇਸ਼ਾ ਬਾਂਹ ਫੜ ਕੇ ਤਾਰ ਦਿੰਦਾ ਹੈ ਜਿਹੜਾ ਸੱਚੇ ਦਿਲੋਂ ਉਹਦਾ ਮੁਰੀਦ ਬਣ ਜਾਂਦਾ ਹੈ। ਸੋ ਜਿਹੜੇ ਵੀ ਪੀਰਾਂ ਦੀ ਸੇਵਾ ਕਰਦੇ ਆ ਸੱਚੇ ਦਿਲ ਨਾਲ, ਜੇਕਰ ਤੁਸੀਂ ਕਰੋਗੇ, ਕਿਸੇ ਵੀ ਧਰਮ 'ਚ ਹੋ, ਕਿਸੇ ਨੂੰ ਵੀ ਮੰਨਦੇ ਆ, ਜੇਕਰ ਮਨ ਸਾਫ਼ ਹੈ, ਸੱਚੀ ਨੀਅਤ ਹੈ, ਤਾਂ ਮਾਲਕ ਉਹਨਾਂ ਦੇ ਦਿਨ ਫੇਰਨ ਲੱਗਿਆਂ ਇੱਕ ਪਲ ਨਹੀਂ ਲਾਉਂਦਾ। ਮਨ ਸਾਫ਼ ਅਤੇ ਵਿਸ਼ਵਾਸ ਆਪਣੇ ਮੁਰਸ਼ਿਦ 'ਤੇ ਹੋਣਾ ਚਾਹੀਦਾ ਆ। ਬਾਕੀ ਆਲੇ ਦੁਆਲੇ ਦੇ ਰੌਲਿਆਂ ਮਗਰ ਕਦੇ ਨਹੀਂ ਜਾਣਾ ਹੈ ਕਿ ਆਲੇ ਦੁਆਲੇ ਕੀ ਹੋ ਰਿਹਾ ਆ। ਕਦੇ ਕਿਸੇ ਨੂੰ ਮਾੜਾ ਬੋਲ ਨਹੀਂ ਆਖਣਾ, ਕਦੇ ਕਿਸੇ ਲਈ ਇਸ ਮਨ ਦੇ ਵਿੱਚ ਵੈਰ ਵਿਰੋਧ ਨਹੀਂ ਰੱਖਣਾ। ਸੋ ਪਰਮਾਤਮਾ ਉਹ ਰੂਹਾਂ ਨੂੰ ਪਸੰਦ ਕਰਦਾ ਜਿਹੜੀਆਂ ਰੂਹਾਂ ਮਨ ਸਾਫ਼ ਰੱਖ ਕੇ ਚੱਲਦੀਆਂ, ਕਦੇ ਕਿਸੇ ਨੂੰ ਕੁਝ ਮਾੜਾ ਨਹੀਂ ਕਹਿੰਦੀਆਂ ਤੇ ਪਰਮਾਤਮਾ ਦੇ ਨਾਮ 'ਤੇ ਕਦੇ ਬਹਿਸ ਨਹੀਂ ਕਰਨੀ ਚਾਹੀਦੀ। ਸੋ ਹੁਣ ਆਪਾਂ ਇੱਥੇ ਵੀਡੀਓ ਅੱਗੇ ਲੈ ਕੇ ਚੱਲਦੇ ਹਾਂ ਜੀ।
ਸੋ ਇੱਥੇ ਆਪਾਂ ਇੱਕ
ਕਮੈਂਟ ਦੱਸਦੇ ਹਾਂ। ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਸਾਡੇ ਘਰ ਦੇ ਮੂਹਰੇ ਕੋਈ ਪਾਣੀ ਡੋਲ੍ਹ ਦਿੰਦਾ ਹੈ, ਇਹਦਾ ਕੋਈ ਅਸਰ? ਸੋ ਦੇਖੋ, ਜੇਕਰ ਕੋਈ ਤੁਹਾਡੇ ਦਰ ਅੱਗੇ ਪਾਣੀ ਡੋਲ੍ਹਦਾ ਵੀ ਹੈ ਤਾਂ ਕਦੇ ਵਹਿਮ ਨਹੀਂ ਕਰਨਾ। ਸੋ ਜੇਕਰ ਕੋਈ ਆਪੋ ਆਪਣੇ ਹਿਸਾਬ ਨਾਲ ਕਿਸੇ ਤਰ੍ਹਾਂ ਦਾ ਕਰਮ ਕਰ ਰਿਹਾ ਆ ਤੇ ਉਹਨੂੰ ਕਰਨ ਦਿਓ, ਪਰ ਆਪਣਾ ਮਨ ਸਾਫ਼ ਰੱਖੋ ਤੇ ਆਪਣੇ ਮੁਰਸ਼ਿਦ 'ਤੇ ਵਿਸ਼ਵਾਸ ਪੱਕਾ ਰੱਖੋ। ਜਦੋਂ ਤੁਹਾਡਾ ਤੁਹਾਡੇ ਮਾਲਕ 'ਤੇ ਵਿਸ਼ਵਾਸ ਪੱਕਾ ਹੋਵੇਗਾ ਤੇ ਉਹ ਫਿਰ ਕਦੇ ਵੀ ਕਿਸੇ ਦਾ ਕੀਤਾ ਕਰਾਇਆ ਚੱਲਣ ਨਹੀਂ ਦਿੰਦੇ। ਸੋ ਤੁਸੀਂ ਇੱਕ ਕਰਮ ਕਰ ਲਓ ਕਿ ਉੱਠ ਕੇ ਸਵੇਰ ਨੂੰ ਪਹਿਲਾਂ ਆਪ ਇੱਕ ਵਾਰ ਆਪਣੇ ਦਰਾਂ ਮੂਹਰੇ ਪਾਣੀ ਡੋਲ੍ਹ ਦਿਆ ਕਰੋ ਗੇਟਾਂ ਵਿੱਚ, ਤਾਂ ਪਾਣੀ ਡੋਲ੍ਹਣਾ ਬਹੁਤ ਹੀ ਚੰਗੀ ਗੱਲ ਆ। ਸੋ ਬਸ ਗੱਲ ਇੱਥੇ ਹੀ ਖਤਮ ਹੁੰਦੀ, ਕਿਸੇ ਦੇ ਨਾਲ ਲੜਨਾ ਝਗੜਨਾ ਨਹੀਂ, ਕਿਸੇ ਨੂੰ ਆਪ ਜਵਾਬ ਨਹੀਂ ਦੇਣਾ, ਗੱਲ ਆਪਣੇ ਫੱਕਰ 'ਤੇ ਮੁਕਾ ਦੇਣੀ ਹੈ ਤਾਂ ਫੱਕਰ ਆਪਣੇ ਆਪ ਜਵਾਬ ਦੇ ਦਿੰਦੇ ਆ। ਸੋ ਕਦੇ ਵੀ ਆਪ ਇਹ ਨਾ ਸੋਚੋ ਕਿ ਅਸੀਂ ਕਿਸੇ ਨੂੰ ਕੁਛ ਕਹਿ ਕੇ ਸ਼ਾਇਦ ਫਿਰ ਹੀ ਅਸੀਂ ਚੰਗਾ ਕਰਮ ਕਰ ਰਹੇ ਹਾਂ, ਤੇ ਕਿਸੇ ਨੂੰ ਕੁਝ ਕਹਿਣਾ ਨਹੀਂ, ਚੁੱਪ ਕਰਕੇ ਆਪਣੇ ਮਾਲਿਕ ਦੇ ਲੜ ਲੱਗੇ ਰਹੋ, ਵਹਿਮ ਨਾ ਕਰੋ, ਸੇਵਾ ਕਰਦੇ ਜਾਓ ਤਾਂ ਫਿਰ ਦੇਖੋ ਪਰਮਾਤਮਾ ਆਪੇ ਹੀ ਸਾਰੇ ਮਸਲਿਆਂ ਦੇ ਹੱਲ ਕਰ ਦਿੰਦਾ ਹੈ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ
ਇਹਨਾਂ ਨੇ ਕਮੈਂਟ ਵਿੱਚ ਆਪਣਾ ਨਾਮ ਲਿਖਿਆ ਹੈ, ਇਹਨਾਂ ਦਾ ਨਾਮ ਸੰਦੀਪ ਕੌਰ ਹੈ। ਸੋ ਇਹ ਕਹਿੰਦੇ, ਦੀਦੀ ਜੀ, ਅਸੀਂ ਉਹ ਜੋ ਤੁਸੀਂ ਪਹਿਲਾਂ ਕਲਮੇ ਦਿੱਤੇ ਹੋਏ ਆ ਉਹਨਾਂ ਦਾ ਜਾਪ ਕਰਦੇ ਹਾਂ, ਤੇ ਹੁਣ ਜੋ ਤੁਸੀਂ ਕਲਮਾ ਦੱਸਿਆ ਆ ਕਿ ਇਹਦਾ ਵੀ ਜਾਪ ਕਰਨਾ ਹੈ, ਸੋ ਦੇਖੋ, ਇਹ ਤੁਹਾਡੀ ਆਪ ਦੀ ਸ਼ਰਧਾ ਹੈ ਕਿ ਤੁਸੀਂ ਕਲਮਾ ਕੋਈ ਵੀ ਪੜ੍ਹ ਸਕਦੇ ਆ, ਜਿੰਨੇ ਕਲਮੇ ਹੈ ਸਾਰਿਆਂ ਨੂੰ ਵੀ ਇੱਕ ਇੱਕ ਵਾਰ ਕਰਕੇ ਪੜ੍ਹ ਸਕਦੇ ਹੋ। ਬਾਕੀ ਇੱਕ ਨੂੰ ਹੀ ਸਿੱਧ ਕਰ ਲਿਆ ਜਾਵੇ ਤਾਂ ਉਹਦੇ ਵਿੱਚ ਹੀ ਸਭ ਕੁਝ ਮਿਲ ਜਾਂਦਾ। ਨਾਮ ਸ਼ਬਦ ਇੱਕ ਹੀ ਹੋਵੇ ਬਹੁਤ ਹੈ। ਸੇਵਾ ਆਪਾਂ ਚਾਹੇ ਜਿਹਦੀ ਮਰਜ਼ੀ ਕਰੀ ਜਾਈਏ, ਪਰ ਇੱਕ ਹੀ ਸ਼ਬਦ ਨੂੰ ਜੇਕਰ ਇਨਸਾਨ ਸਿੱਧ ਕਰ ਲੈਂਦਾ ਹੈ, ਉਹਦੇ ਵਿੱਚ ਹੀ ਸਾਰਾ ਕੁਝ ਮਿਲ ਜਾਂਦਾ ਹੈ। ਸੋ ਬਾਕੀ ਆਪਣਾ ਮਨ ਦੇਖੋ ਕਿ ਕਿਸ ਸ਼ਬਦ ਦੇ ਉੱਤੇ ਤੁਹਾਡਾ ਮਨ ਟਿਕਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸੀਏ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਸੁਪਨੇ ਦੇ ਵਿੱਚ ਇੱਦਾਂ ਲੱਗਦਾ ਜਿਵੇਂ ਹੜ੍ਹ ਆਇਆ ਹੋਵੇ ਤੇ ਕਾਫੀ ਵੱਡਾ ਸਮੁੰਦਰ ਹੈ। ਸੋ ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ ਤੇ ਗੁਰੂ ਦਾ ਵੀ ਹੱਥ ਹੈ ਸਿਰ ਤੇ। ਸੋ ਦੇਖੋ, ਜੇਕਰ ਤੁਹਾਨੂੰ ਚੱਲਦਾ ਹੋਇਆ ਕਦੇ ਵੀ ਖਵਾਜਾ ਨਜ਼ਰ ਆਉਂਦਾ ਹੈ ਤਾਂ ਕਦੇ ਡਰਨ ਵਾਲੀ ਗੱਲ ਨਹੀਂ। ਜੇਕਰ ਬਹੁਤ ਜ਼ਿਆਦਾ ਆਕਾਰ ਦੇ ਵਿੱਚ ਨਜ਼ਰ ਆ ਰਿਹਾ ਆ ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ, ਕਿਉਂਕਿ ਖਵਾਜੇ ਦਾ ਕੋਈ ਆਕਾਰ ਨਹੀਂ ਹੈ। ਸੋ ਇਸ ਕਰਕੇ ਜੇਕਰ ਸੁਪਨੇ ਵਿੱਚ ਤੁਹਾਨੂੰ ਇਹ ਸਭ ਕੁਝ ਦਿਖਾਈ ਦੇ ਰਿਹਾ ਹੈ ਤੇ ਤੁਸੀਂ ਪੀਰਾਂ ਦੀ ਵੀ ਸੇਵਾ ਕਰਦੇ ਹੋ, ਤੇ ਮਤਲਬ ਕਿ ਤੁਹਾਡੇ ਪੀਰ ਤੁਹਾਡੇ ਨਾਲ ਸਿੱਧੇ ਹੈ, ਤੁਹਾਨੂੰ ਦਰਸ਼ਨ ਦਿੰਦੇ ਆ, ਕਿਉਂਕਿ ਉਹਨਾਂ ਨੇ ਤਾਂ ਕੋਈ ਨਾ ਕੋਈ ਇਸ਼ਾਰਾ ਹੀ ਦੇਣਾ ਹੁੰਦਾ ਜਿਨ੍ਹਾਂ ਨੂੰ ਆਪਾਂ ਸਮਝ ਨਹੀਂ ਪਾਉਂਦੇ।
ਕਈ ਵਾਰ
ਜੇਕਰ ਇਨਸਾਨ ਸਮਝ ਜਾਵੇ ਤਾਂ ਸਾਰੀ ਗੱਲ ਹੀ ਖਤਮ ਹੋ ਜਾਂਦੀ ਹੈ, ਕਿਉਂਕਿ ਹੁਣ ਆਪਾਂ ਜੇ ਸੇਵਾ ਕਰਦੇ ਹਾਂ ਤੇ ਉਹਨਾਂ ਨੇ ਕੋਈ ਨਾ ਕੋਈ ਸੰਕੇਤ ਤਾਂ ਆਪਣੇ ਨਾਲ ਜੁੜਿਆ ਹੋਇਆ ਦੇਣਾ ਹੀ ਆ। ਸੋ ਕਦੇ ਘਬਰਾਉਣਾ ਨਹੀਂ ਹੈ। ਸੋ ਆਪਣੇ ਮਾਲਕ ਤੇ ਵਿਸ਼ਵਾਸ ਰੱਖੋ ਤੇ ਗੁਰੂ ਦਾ ਸਿਮਰਨ ਕਰੋ। ਜਦ ਗੁਰੂ ਹੈ ਤੁਹਾਡੇ ਸਿਰ ਤੇ, ਗੁਰੂ ਦਾ ਹੱਥ ਹੈ, ਇਸ ਤੋਂ ਵੱਡੀ ਗੱਲ ਤਾਂ ਕੋਈ ਹੋ ਨਹੀਂ ਸਕਦੀ। ਸੋ ਹਮੇਸ਼ਾ ਹੀ ਆਪਣੇ ਪਰਮਾਤਮਾ ਦਾ ਗੁਣਗਾਨ ਗਾਉਂਦੇ ਰਹੋ ਤੇ ਸਿਮਰਨ ਕਰਦੇ ਰਹੋ। ਸਿਮਰਨ ਦੇ ਵਿੱਚ ਹੀ ਸਭ ਕੁਝ ਮਿਲਦਾ ਹੈ। ਬਹੁਤ ਤਰ੍ਹਾਂ ਦੇ ਸੰਕੇਤ ਵੀ ਮਿਲਦੇ ਹੈ ਇਨਸਾਨ ਨੂੰ। ਜਿੰਨੀ ਤੁਸੀਂ ਨਾਮ ਦੀ ਕਮਾਈ ਕਰਦੇ ਜਾਓਗੇ, ਸੇਵਾ ਸਿਮਰਨ ਕਰਦੇ ਜਾਓਗੇ, ਉਨਾ ਹੀ ਜ਼ਿੰਦਗੀ ਵਿੱਚ ਨਿਖਾਰ ਆਉਣਾ ਸ਼ੁਰੂ ਹੋ ਜਾਵੇਗਾ। ਸੋ ਗੱਲ ਇੱਥੇ ਖਤਮ ਹੁੰਦੀ ਆ ਕਿ ਮਾਲਕ ਤੇ ਵਿਸ਼ਵਾਸ ਪੱਕਾ ਬਣਾ ਕੇ ਰੱਖੋ ਤੇ ਸੇਵਾ ਕਰਦੇ ਜਾਓ, ਕਦੇ ਹਿੰਮਤ ਨਾ ਹਾਰੋ। ਜਦੋਂ ਹਿੰਮਤ ਟੁੱਟ ਜਾਂਦੀ ਆ ਤੇ ਫਿਰ ਸਭ ਕੁਝ ਖਤਮ ਹੋ ਜਾਂਦਾ ਹੈ। ਜਿਹੜਾ ਇਨਸਾਨ ਹਿੰਮਤ ਰੱਖ ਕੇ ਕੋਈ ਵੀ ਕੰਮ ਨੂੰ ਹੱਥ ਪਾਵੇਗਾ, ਉਹ ਇੱਕ ਨਾ ਇੱਕ ਦਿਨ ਮੰਜ਼ਿਲ ਤੱਕ ਜ਼ਰੂਰ ਪਹੁੰਚਦਾ ਹੈ।